ਸਰਕਾਰ ਦੇ ਮੱਥੇ ਤੇ ਮੁੜਕਾ ਆ ਰਿਹਾ ਵੀ ਗੱਲ shambhu border ਦੀ ਨਹੀਂ, ਗੱਲ ਖਨੌਰੀ border ਦੀ ਨਹੀਂ, ਗੱਲ ਇਸ ਵੇਲੇ ਦੇਸ਼ ਦੀ ਹੋ ਰਹੀ ਹੈ। ਪੰਜਾਬ ਵਿੱਚ ਕੋਈ ਗਲੀ ਕੂਚਾ ਬਚਿਆ ਨਹੀਂ ਹੈਗਾ ਜੇ ਅਰਥੀ ਫੂਕ ਮੁਜ਼ਾਹਰੇ ਨਹੀਂ ਹੋਏ ਹੈਗੇ। ਘੱਟੋ ਘੱਟ ਉਹ ਸਰਕਾਰਾਂ ਲੋਕਾਂ ਨੂੰ ਵਿਰੋਧ ਕਰਨ ਦਾ ਤੇ ਹੱਕ ਦਿੰਦੀਆਂ ਨੇ। ਸਾਡੇ ਵਾਲੀ ਸਰਕਾਰ ਵਿਰੋਧ ਕਰਨ ਦਾ ਹੱਕ ਵੀ ਸਾਨੂੰ ਨਹੀਂ ਦਿੰਦੀ ਹੈਗੀ। ਤਾਂ ਪੂਰੀ ਦੁਨੀਆ 'ਚ ਵਿਰੋਧ ਹੋ ਰਿਹਾ WTO ਦਾ। ਕਿਸਾਨਾਂ ਨੂੰ ਪਤਾ ਵਾ ਵੀ ਇਹ WTO ਦੀਆਂ ਨੀਤੀਆਂ ਦਾ ਪੁੱਠਾ ਗੇੜੇ ਦਿੱਤਿਆਂ ਬਗੈਰ ਕਿਸਾਨੀ ਪ੍ਰਫੁੱਲਤ ਨਹੀਂ ਹੋ ਸਕਦੀ। ਸਾਡੀ ਸਰਕਾਰ ਉਹਦੇ ਤੇ ਇੰਪੋਰਟ ਡਿਊਟੀ ਨਹੀਂ ਲਾ ਸਕਦੀ, ਇਹ WTO ਦੀ ਪਾਲਿਸੀ ਕਹਿੰਦੀ ਹੈ। ਭਾਵੇਂ ਸਾਡੀ ਮੀਟਿੰਗ 'ਚ ਪਿਊਸ਼ ਗੋਇਲ ਕਹਿੰਦਾ ਵੀ ਇਹ ਸਾਡਾ ਫੈਸਲਾ ਨਹੀਂ ਆ, ਇਹ ਸਮਝੌਤਾ ਵਾ, ਜੇ ਲੜ ਰਹੇ ਆ ਤੇ ਥੁੱਕ ਕੇ ਚੱਟਣਾ ਪਿਆ। ਇਹ ਦੱਸਣ ਵੀ ਇਹ ਵਿਦੇਸ਼ਾਂ ਤੋਂ 85,000 ਕਰੋੜ ਦੀਆਂ ਦਾਲਾਂ ਨਹੀਂ ਮੰਗਾ ਰਹੇ। ਇਹ ਦੱਸਣ 1.75 ਲੱਖ ਕਰੋੜ ਦਾ ਇਹ ਪਾਮ ਆਇਲ ਨਹੀਂ ਮੰਗਾ ਰਹੇ ਹੈਗੇ ਵਿਦੇਸ਼ਾਂ ਤੋਂ। ਪੰਜਾਬੀ ਚ ਕਿਹਾ ਸੀ ਵੀ ਓਪਨ ਕਬੱਡੀ ਰੱਖ ਲਈ, ਇੱਕ ਪਹਿਲਵਾਨ 100 ਕਿਲੋ ਦਾ, ਸਾਡੇ ਵਾਲਾ ਪਹਿਲਵਾਨ 2 ਕਿਲੋ ਦਾ, ਆਂਦੇ ਮੁਕਾਬਲਾ ਕਰੋ। ਦੱਸੋ, 2 ਕਿਲੋ ਵਾਲਾ ਦਾ ਮੁਕਾਬਲਾ ਹੈ 100 ਕਿਲੋ ਨਾ? ਸਿੰਘ ਜੀ ਕੋਟਰਾ ਨੂੰ ਅਸੀਂ ਉੱਥੇ ਭੇਜਿਆ ਹੋਇਆ ਵੀ ਚੱਲ ਕੋਈ ਬਹੁਤਾ ਵੱਡਾ ਇਕੱਠ ਆ, ਕੋਈ ਇਹੋ ਜਿਹਾ ਟਕਰਾਅ ਨਾ ਹੋਵੇ। ਜਿਹੜੀ ਜਨਤਾ ਬਹੁਤ ਵੱਡੀ ਗਿਣਤੀ ਵਿੱਚ ਆਈ ਔਰ ਜਿਹੜੀ ਸਰਕਾਰ FIR ਦਰਜ ਨਹੀਂ ਕਰ ਰਹੀ ਹੈਗੀ, ਜਿਨ੍ਹਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ, ਹੰਝੂ ਗੈਸ ਵਰਤੇ, ਸਾਜ਼ਿਸ਼ਾਂ ਰਚੀਆਂ, ਉਹਨਾਂ ਤੇ FIR ਹੋਣੀ ਚਾਹੀਦੀ ਆ। ਉਸ ਕਰਕੇ ਇੱਕ ਤਾਂ ਉੱਧਰ ਵੀ ਅੱਡ ਅੰਦੋਲਨ ਚੱਲ ਰਿਹਾ ਹੈਗਾ ਵਾ। ਇਸੇ ਤਰ੍ਹਾਂ ਖਨੌਰੀ border ਤੇ ਡੱਲੇਵਾਲ ਸਾਹਿਬ ਨੇ ਉਧਰ ਵੀ ਵੱਡਾ ਇਕੱਠ ਆ, ਮਾਤਾਵਾਂ ਭੈਣਾਂ, ਵੇਖੋ ਛੋਟਾ ਬੱਚਾ, ਵੇਖੋ ਨਿੱਕਾ ਜਿਹਾ ਗਾਂ ਕਿਸਾਨਾਂ ਦਾ ਆਇਆ ਨਾ, ਐ ਲੋਕ ਆ ਰਹੇ ਨੇ। ਤੋ ਉੱਥੇ ਵੀ ਵੱਡਾ ਇਕੱਠ ਆ, ਉੱਥੇ ਵੀ ਆ ਪੁਤਲਾ ਬਣਿਆ ਦਿਓ ਕੱਦ, ਉੱਥੇ ਵੀ ਇਹ ਪ੍ਰੋਗਰਾਮ ਚੱਲ ਰਿਹਾ ਹੈਗਾ ਵਾ। ਔਰ ਅੱਜ ਜਿਹੜੀਆਂ ਸਾਡੀਆਂ ਖਬਰਾਂ ਨੇ, ਦੇਸ਼ ਦੇ 13 ਸੂਬਿਆਂ ਵਿੱਚ, ਜਿੱਥੇ ਜਿੱਥੇ 10 ਸੂਬਿਆਂ ਵਿੱਚ ਆਪਾਂ ਨਾਲ ਸੰਪਰਕ ਹੈਗਾ, 13 ਸੂਬਿਆਂ ਵਿੱਚ SKM ਗੈਰ ਰਾਜਨੀਤਿਕ ਆਧਾਰ ਹੈਗਾ। ਲਗਭਗ 70,000 ਪਿੰਡਾਂ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕਾਰਪੋਰੇਟ ਘਰਾਣਿਆਂ ਦੇ ਔਰ WTO ਦੇ, ਇਹ ਸਾੜੇ ਜਾ ਰਹੇ ਆ, ਸਾੜੇ ਗਏ ਆ। Punjab ਵਿੱਚ ਕੋਈ ਗਲੀ ਕੂਚਾ ਬਚਿਆ ਨਹੀਂ ਹੈਗਾ ਜੇ ਅਰਥੀ ਫੂਕ ਮੁਜ਼ਾਹਰੇ ਨਹੀਂ ਹੋਏ ਹੈਗੇ। ਤੋਂ ਅੱਜ ਇਹ ਤੋਂ ਗਾਹਾਂ ਯੂਪੀ ਵਿੱਚ ਵੱਡੇ ਐਕਸ਼ਨ ਹੋਏ ਆ। ਜਿੰਨਾ ਇਹਨਾਂ ਰੋਕ ਲਾਈ ਸੀ, ਇਹਨਾਂ ਦੀਆਂ ਰੋਕਾਂ ਤੋੜ ਕੇ ਲੋਕਾਂ ਨੇ ਅਰਥੀ ਫੂਕ ਮੁਜ਼ਾਹਰੇ ਨੇ। ਜਿਹੜਾ ਅਸੀਂ ਕਹਿੰਦੇ ਸੀ ਵੀ ਇਹ ਇਕੱਲਾ Punjab ਨਹੀਂ, haryana ਨਹੀਂ, ਪੂਰਾ ਦੇਸ਼ ਹੋਊਗਾ, ਅੱਜ ਮੋਦੀ ਸਰਕਾਰ ਵਹਿੰਦੀ ਹੋਊ ਤੇ ਘਬਰਾਈ ਹੋਊਗੀ। ਅੱਜ ਪੂਰਾ ਦੇਸ਼ ਅੱਜ ਵਾਲੇ ਐਕਸ਼ਨ ਵਿੱਚ ਪੂਰੀ ਤਰ੍ਹਾਂ ਸ਼ਮੂਲੀਅਤ ਕਰ ਰਿਹਾ ਹੈਗਾ। ਤੋ ਇਹ ਖਬਰਾਂ ਕੱਲ੍ਹ ਵਾਲੀਆਂ ਅਖਬਾਰਾਂ 'ਚ, ਦੇਸ਼ ਦੇ ਚੈਨਲਾਂ 'ਚ ਚੱਲਣੀਆਂ ਹੈਗੀਆਂ ਵਾ ਵੀ ਪੂਰੇ ਦੇਸ਼ ਵਿੱਚ ਜਿਵੇਂ kisan andolan ਨੂੰ ਜਿਹੜਾ delhi andolan 2 ਵਾ, ਜਿਵੇਂ ਉਹਨੂੰ ਸਪੋਰਟ ਮਿਲ ਰਹੀ ਹੈਗੀ ਆ, ਇਹ ਦੁਨੀਆ ਦੇਖ ਰਹੀ ਹੈਗੀ ਆ। ਤਾਂ ਮੈਂ ਹੁਣ ਫੋਟੋ ਵਾਲੇ ਨੂੰ ਕਹੂੰਗਾ ਇੱਧਰ ਆ ਜਾਓ, ਫੋਟੋ ਲੈ ਲਓ ਬਈ। ਹੁਣ ਵਿੱਚ ਵਾਲੇ ਬਹਿ ਜਾਓ, ਮੀਡੀਆ ਨੂੰ ਛੱਡ ਕੇ। ਐ ਗੁੰਜਦੇ ਨਜ਼ਾਰੇ ਜਰਾ ਐ ਬਈ, ਬਾਹਾਂ ਤਾਂ ਬਈ, ਆ ਬਈ ਵਧੀਆ ਫੋਟੋ ਜਾਵੇ ਬਈ।
ਪੰਧੇਰ ਸਾਹਿਬ, ਨਾਰੇ ਮਾਰ ਦਿਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ! ਮੋਦੀ ਤੇ ਖੱਟਰ ਸਰਕਾਰ ਮਰਦਾਬਾਦ! ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨ ਵਾਲੀਆਂ ਸਰਕਾਰਾਂ ਮਰਦਾਬਾਦ! ਸਰਕਾਰਾਂ ਤੋਂ ਨਾ ਚਾਕ ਕਰੋ, ਸਰਕਾਰਾਂ ਤੋਂ ਨਾ ਚਾਕ ਕਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ, ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ। ਬਹਿ ਜਾਓ ਮੇਰੇ ਵੀਰ, ਇੱਧਰ ਵੀ ਬਹਿ ਜਾਓ, ਹੁਣ ਥੋੜਾ ਸ਼ਾਂਤੀ ਨਾਲ ਗੱਲ ਕਰਾਂਗੇ। ਸੋ ਇਸ ਕਰਕੇ ਇਹ ਤੋਂ ਗਾਹਾਂ ਅੱਜ ਅਸੀਂ ਸਰਕਾਰ ਨੂੰ ਚੇਤਾਵਨੀ ਦਿਆਂਗੇ ਇੱਥੋਂ ਵੀ ਜਿਹੜੇ ਤਨਮਨਜੀਤ ਸਿੰਘ ਜੀ ਢੇਸੀ ਨੇ, ਜਿਨ੍ਹਾਂ ਨੇ ਇੰਗਲੈਂਡ ਦੀ ਪਾਰਲੀਮੈਂਟ 'ਚ ਸ਼ੁਭਕਰਨ ਸਿੰਘ ਜੀ ਦਾ ਮੁੱਦਾ ਚੱਕਿਆ, ਇੱਥੇ ਜੋ ਜ਼ਬਰ ਹੋਇਆ ਉਹਦਾ ਮੁੱਦਾ ਚੱਕਿਆ, ਉਹਨਾਂ ਦੇ ਮਾਪੇ Punjab 'ਚ ਰਹਿੰਦੇ ਨੇ, ਦੁਆਬੇ 'ਚ ਉਹਨਾਂ ਦੇ ਚਾਚੇ ਤਾਏ ਰਹਿੰਦੇ ਨੇ। ਜੇ ਕੋਈ ਉਹਨਾਂ ਖਿਲਾਫ ਕਾਰਵਾਈ ਕੀਤੀ, ਇਹਦਾ ਮੂੰਹ ਤੋੜਵਾਂ ਜਵਾਬ ਦੇਣਾ। ਉਹਨਾਂ ਦੇ ਫੋਨ ਆਇਆ ਸਾਨੂੰ।
ਸੋ ਇਹ ਸਰਕਾਰ ਨੋਟ ਕਰੇ। ਇਹਦੋਂ ਗਾਹਾਂ ਅੱਜ ਮਨਜੀਤ ਸਿੰਘ ਜੀ ਪਿੰਡ ਜਾਂਗਥਲਾ ਬਲਾਕ ਪਾਤੜਾਂ ਤੇ ਖਨੌਰੀ border ਤੇ ਜਿਹੜੇ ਸ਼ਹੀਦ ਹੋਏ ਸੀ, ਅੱਜ ਉਹਨਾਂ ਦਾ ਜਿਹੜਾ ਸੀਗਾ ਭੋਗ ਸੀਗਾ ਪਾਠ ਦਾ, ਸੋ ਅੰਤਮ ਅਰਦਾਸ ਸੀ। ਦੋਵਾਂ ਫੋਰਮਾਂ ਦੇ ਲੀਡਰ ਅੱਜ ਉਹਨਾਂ ਦੇ ਜੱਦੀ ਪਿੰਡ ਪਹੁੰਚੇ ਹੋਏ ਆ ਔਰ ਉਹਨਾਂ ਨੂੰ ਅੱਜ ਅਸੀਂ ਮੋਰਚੇ ਦੇ ਸ਼ਹੀਦ ਨੂੰ ਸਜਦਾ ਦੇ ਫੁੱਲ ਭੇਟ ਕੀਤੇ ਆ। ਅੱਜ ਫੇਰ ਇਸ ਮੰਚ ਤੋਂ ਕਹਿੰਦੇ ਆ, ਸਰਦਾਰ ਮਨਜੀਤ ਸਿੰਘ ਜੀ ਜਿਹੜੇ ਵਿਚਾਰਾਂ ਨੂੰ, ਜਿਹੜੇ ਸੁਪਨਿਆਂ ਨੂੰ ਲੈ ਕੇ ਸ਼ਹੀਦ ਹੋਏ ਨੇ, ਅਸੀਂ ਉਹਨਾਂ ਨੂੰ ਪੂਰਾ ਕਰਨ ਤੱਕ ਸੰਘਰਸ਼ ਜਾਰੀ ਰੱਖਾਂਗੇ। ਅਗਲੀ ਗੱਲ ਦੇਖੋ, ਇਹ ਮੋਰਚਾ ਕੌਮਾਂਤਰੀ ਪੱਧਰ ਤੇ ਚਲਾ ਗਿਆ ਔਰ ਇਹ ਗੱਲਾਂ ਅਸੀਂ ਸਾਫ਼ ਕਰ ਲਈਆਂ, ਅੱਡ ਕਰ ਲਈਆਂ। ਅੱਜ ਆਬੂ ਧਾਬੀ UAE ਦੇ ਵਿੱਚ WTO ਦੀ 26 ਤੋਂ ਲੈ ਕੇ 29 ਤੱਕ ਮੀਟਿੰਗ ਹੋ ਰਹੀ ਆ। ਉਧਰ ਕਿਸਾਨਾਂ ਮਜ਼ਦੂਰਾਂ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਵਿਰੁੱਧ ਕਾਨੂੰਨ ਘੜੇ ਜਾਣੇ ਆ। ਅਸਲ ਵਿੱਚ ਇਹ ਨੇ ਜਿਹੜੇ ਸਾਡੇ ਵਿਰੋਧ ਕਾਨੂੰਨ ਬਣਾਉਂਦੇ ਨੇ। ਇੱਧਰ ਪੂਰੀ ਦੁਨੀਆ ਦੇ ਵਿੱਚ WTO ਦੀਆਂ ਨੀਤੀਆਂ ਦਾ ਵਿਰੋਧ ਹੋ ਰਿਹਾ। 70,000 ਬੰਦਾ UAE ਦੇ ਵਿੱਚ ਉਹਦਾ ਵਿਰੋਧ ਕਰਨ ਲਈ ਪਹੁੰਚਿਆ ਹੋਇਆ। ਦੋਵਾਂ ਸਰਕਾਰਾਂ 'ਚ ਫਰਕ ਆ, ਘੱਟੋ ਘੱਟ ਉਹ ਸਰਕਾਰਾਂ ਲੋਕਾਂ ਨੂੰ ਵਿਰੋਧ ਕਰਨ ਦਾ ਤੇ ਹੱਕ ਦਿੰਦੀਆਂ ਨੇ। ਸਾਡੇ ਵਾਲੀ ਸਰਕਾਰ ਵਿਰੋਧ ਕਰਨ ਦਾ ਹੱਕ ਵੀ ਸਾਨੂੰ ਨਹੀਂ ਦਿੰਦੀ ਹੈਗੀ। ਤਾਂ ਪੂਰੀ ਦੁਨੀਆ 'ਚ ਵਿਰੋਧ ਹੋ ਰਿਹਾ WTO ਦਾ, ਕਿਉਂਕਿ ਸੰਸਾਰ ਦੇ ਗਰੀਬ ਮੁਲਕਾਂ ਨੂੰ, ਕਿਸਾਨਾਂ ਨੂੰ ਪਤਾ ਵਾ ਵੀ ਇਹ WTO ਦੀਆਂ ਨੀਤੀਆਂ ਦਾ ਪੁੱਠਾ ਗੇੜੇ ਦਿੱਤਿਆਂ ਬਗੈਰ ਕਿਸਾਨੀ ਪ੍ਰਫੁੱਲਤ ਨਹੀਂ ਹੋ ਸਕਦੀ। ਕੱਲ ਦੇ ਅਸੀਂ ਰਿਜ਼ਲਟ ਕੀ ਕੱਢੇ ਆ, ਧਿਆਨ ਨਾਲ ਸੁਣਿਓ। ਦੇਖੋ, ਯੂਰਪ ਦੀ ਆਬਾਦੀ ਕਹਿੰਦੇ ਸੀ 1970 ਵਿੱਚ ਕੁੱਲ ਆਬਾਦੀ ਦਾ 15% ਕਿਸਾਨ ਖੇਤੀ ਕਰਦੇ ਸੀ। ਕਿੰਨੇ ਦਾ? 15%। ਹੁਣ ਉਹ 15% ਲੋਕ ਵੀ ਖੇਤੀ ਚੋਂ ਬਾਹਰ ਹੋ ਗਏ। ਇਸ ਵੇਲੇ ਯੂਰਪ ਦੀ ਕੁੱਲ ਆਬਾਦੀ ਦਾ 1.25% ਹਿੱਸਾ ਖੇਤੀ ਕਰ ਰਿਹਾ। 400 ਕਿੱਲਾ ਉਹਨਾਂ ਕੋਲ ਜ਼ਮੀਨ ਆ, ਫਿਰ ਵੀ ਉਹ ਫਰਾਂਸ ਦੀ ਰਾਜਧਾਨੀ ਪੈਰਿਸ ਨੂੰ ਘੇਰਦੇ ਆ। ਫਿਰ ਵੀ ਉਹ ਜਰਮਨ ਦੇ ਵਿੱਚ ਬਰਲਿਨ 'ਚ ਪ੍ਰਦਰਸ਼ਨ ਕਰਦੇ ਆ। ਪੂਰੇ ਯੂਰਪ ਵਿੱਚ ਅੰਦੋਲਨ ਚੱਲ ਰਿਹਾ। ਅਸੀਂ ਕਹਿੰਦੇ ਆ, ਜਿਹੜੀ ਕੱਲ ਗੱਲ ਹੋਈ ਸੀ ਵੀ ਯੂਰਪ ਦੀ ਲੜਾਈ ਸਾਡੇ ਨਾਲੋਂ ਅੱਗੇ ਜਾ ਚੁੱਕੀ ਆ, ਅਸੀਂ ਹਲੇ ਆਹ ਮੰਗ ਕਰ ਰਹੇ ਆ ਵੀ ਖੇਤੀ ਆਧਾਰਿਤ ਸਨਅਤਾਂ ਲਾਓ।
ਉਹਨੂੰ ਪ੍ਰਫੁੱਲਤ ਕਰੋ। ਯੂਰਪ ਦੇ ਵਿੱਚ ਖੇਤੀ ਤੇ ਖੇਤੀ ਆਧਾਰਿਤ ਸਨਅਤਾਂ ਵਾ, ਪਰ ਇਹ ਵੀ ਕਾਰਪੋਰੇਟ ਦਾ ਮਾਡਲ ਫੇਲ ਹੋ ਗਿਆ। ਅਗਲਿਆਂ ਨੇ ਸਾਫ਼ ਕਿਹਾ, ਇੱਕ ਤਾਂ ਡੀਜ਼ਲ ਤੋਂ ਸਬਸਿਡੀ ਚੱਕ ਰਹੇ ਸੀ ਉਹ, ਇਹ ਵਿਰੋਧ ਕੀਤਾ ਕਿਉਂਕਿ WTO ਦੀ ਨੀਤੀ ਇਹ ਸਪਸ਼ਟ ਕਰਦੀ ਆ ਵੀ ਤੁਸੀਂ ਕਿਸਾਨਾਂ ਮਜ਼ਦੂਰਾਂ ਨੂੰ ਕਿਸੇ ਕਿਸਮ ਦੀ ਸਬਸਿਡੀ ਦੇ ਨਹੀਂ ਸਕਦੇ। ਇਹ ਸਪਸ਼ਟ। ਇੱਕ ਉਹ ਕਹਿੰਦੇ ਸੀ ਵੀ ਅਸੀਂ ਜਿਹੜੇ ਸਟੋਰ ਬਣਾਏ ਆ ਐਗਰੋ ਇੰਡਸਟਰੀ ਦੇ ਥਰੂ, ਉਹਦੀਆਂ ਸਬਜ਼ੀਆਂ ਤੇ ਫਲ ਲੋਕ ਨਹੀਂ ਲੈਂਦੇ, ਤੁਸੀਂ ਜਿਹੜੀਆਂ ਬਾਹਰੋਂ ਸਬਜ਼ੀਆਂ ਤੇ ਫਲ ਇੰਪੋਰਟ ਕਰ ਰਹੇ ਜੇ ਉਹ ਸਸਤੇ ਵਿਕਦੇ ਆ, ਇਸ ਕਰਕੇ ਸਾਡਾ ਕਿੱਤਾ ਤਬਾਹ ਹੋ ਰਿਹਾ। ਤਿੰਨ ਗੱਲਾਂ ਯੂਰਪ ਦੇ ਵਿੱਚੋਂ ਜ਼ਿਆਦਾ ਨਿਕਲ ਕੇ ਆਈਆਂ। ਤੋ ਜਿਹੜੀ ਗੱਲ ਕਹੀ ਸੀ ਅਸੀਂ ਵੀ ਇਹ ਬਾਹਰੋਂ ਵਿਦੇਸ਼ਾਂ ਦੇ ਵਿੱਚੋਂ ਖੇਤੀ ਜਿੰਸਾਂ ਮੰਗਾਉਣਾ ਚਾਹੁੰਦੇ ਨੇ, ਇਹ ਖੁੱਲੀ ਮੰਡੀ ਦਾ ਕਨਸੈਪਟ ਆ ਵੀ ਕੋਈ ਵੀ ਮੁਲਕ ਚੋਂ ਸਾਡੀ ਮੰਡੀ ਵਿੱਚ ਚੀਜ਼ ਆ ਕੇ ਵਿਕੇ, ਸਾਡੀ ਸਰਕਾਰ ਉਹਦੇ ਤੇ ਇੰਪੋਰਟ ਡਿਊਟੀ ਨਹੀਂ ਲਾ ਸਕਦੀ। ਇਹ WTO ਦੀ ਪਾਲਿਸੀ ਕਹਿੰਦੀ ਹੈ। ਭਾਵੇਂ ਸਾਡੀ ਮੀਟਿੰਗ 'ਚ ਪਿਊਸ਼ ਗੋਇਲ ਕਹਿੰਦਾ ਵੀ ਇਹ ਸਾਡਾ ਫੈਸਲਾ ਨਹੀਂ ਆ, ਇਹ ਸਮਝੌਤਾ ਅੱਜ ਲੜ ਰਹੇ ਆ ਤੇ ਥੁੱਕ ਕੇ ਚੱਟਣਾ ਪੈ ਗਿਆ ਵੀ ਨਹੀਂ ਮੰਗਾਉਂਦੇ। ਅਸੀਂ ਮਾੜੇ ਜਿਹੇ ਚੁੱਪ ਹੋਵਾਂਗੇ, ਸਮਝੌਤਾ ਜਿਉਂ ਦਾ ਤਿਉਂ ਆ, ਉਸੇ ਦਿਨ ਫੈਸਲਾ ਕਰਕੇ ਬਾਹਰੋਂ ਵਿਦੇਸ਼ਾਂ ਤੋਂ ਕਰਨ। ਇਹ ਦੱਸਣ ਵੀ ਇਹ ਵਿਦੇਸ਼ਾਂ ਤੋਂ 85,000 ਕਰੋੜ ਦੀਆਂ ਦਾਲਾਂ ਨਹੀਂ ਮੰਗਾ ਰਹੇ। ਇਹ ਦੱਸਣ 1.75 ਲੱਖ ਕਰੋੜ ਦਾ ਇਹ ਪਾਮ ਆਇਲ ਨਹੀਂ ਮੰਗਾ ਰਹੇ ਹੈਗੇ ਵਿਦੇਸ਼ਾਂ ਤੋਂ। ਤੋਂ ਮੰਗਾ ਤਾਂ ਤੁਸੀਂ ਰਹੇ ਜੇ, ਕੀ ਅਸੀਂ ਦਾਲਾਂ ਨਹੀਂ ਪੈਦਾ ਕਰ ਸਕਦੇ? ਕੀ ਅਸੀਂ ਤੇਲ ਬੀਜ ਨਹੀਂ ਪੈਦਾ ਕਰ ਸਕਦੇ? ਸਾਡੇ ਦੇਸ਼ ਦੀ ਐਡੀ ਤਗੜੀ ਭੂਮੀ ਆ, ਸਭ ਕੁਝ ਇੱਥੇ ਪੈਦਾ ਹੋ ਸਕਦਾ। ਫਿਰ ਤੁਸੀਂ ਵਿਦੇਸ਼ਾਂ ਚੋਂ, ਇਹ WTO ਦੀਆਂ ਨੀਤੀਆਂ ਕਰਕੇ ਹੀ ਹੋ ਰਿਹਾ। ਅਸੀਂ ਕਿਹਾ ਸਾਨੂੰ MSP guarantee ਕਾਨੂੰਨ ਦੇ ਦਿਓ, ਅਸੀਂ ਤੁਹਾਨੂੰ ਦਾਲਾਂ ਵੀ ਦੇ ਦਾਂਗੇ ਤੇ ਨਾਲੇ ਤੇਲ ਬੀਜ ਵੀ ਦੇ ਦਾਂਗੇ। ਅਸੀਂ ਝੋਨੇ ਤੋਂ ਕੀ ਲੈਣਾ, ਸਾਡਾ ਪਾਣੀ ਬਚ ਜੂ। ਪਰ ਸਾਨੂੰ ਦੇਣ ਨੂੰ ਤਿਆਰ ਨਹੀਂ। ਜੇ ਤੁਸੀਂ 85,000 ਕਰੋੜ ਤੇ 1.75 ਲੱਖ ਕਰੋੜ ਨੂੰ ਇਕੱਠਾ ਕਰ ਲਓ ਤੇ ਲਗਭਗ 2.5 ਲੱਖ ਕਰੋੜ ਰੁਪਈਆ ਬਣ ਜਾਂਦਾ ਜਿਹੜਾ ਵਿਦੇਸ਼ਾਂ ਦੇ ਖਰਚ ਰਹੇ ਆ। ਇਹਨਾਂ ਕੁ ਕਿਤੇ ਸਾਨੂੰ ਦੇ ਦੇਣ ਤੇ MSP guarantee ਕਾਨੂੰਨ ਬਣਾਇਆ ਜਾ ਸਕਦਾ, ਪਰ ਨਹੀਂ, ਸਾਨੂੰ ਨਹੀਂ ਦੇਣਾ, ਕਿਉਂਕਿ WTO ਨਾਲ ਸਮਝੌਤਾ ਕੀਤਾ। ਤਾਂ ਕਹਿੰਦੇ ਜੋ ਸਾਡੀ ਕੁੱਲ ਪੈਦਾਵਾਰ ਦੀ ਵੈਲਿਊ ਆ, WTO ਦੀ ਪਾਲਿਸੀ ਕਹਿੰਦੀ ਆ ਵੀ ਉਹ ਤੋਂ 10% ਤੋਂ ਵੱਧ ਇਹ ਸਬਸਿਡੀ ਸਾਨੂੰ ਦੇ ਨਹੀਂ ਸਕਦੇ। ਤਾਂ ਅਸੀਂ ਜਿਹੜੀ ਆ ਪ੍ਰੈਸ 'ਚ ਗੱਲਾਂ ਲੈ ਕੇ ਗਏ ਵੀ ਅਮਰੀਕਾ ਇਸ ਵੇਲੇ ਕਰੰਟ ਆਪਦੇ ਕਿਸਾਨ ਨੂੰ $85,000 ਸਾਲਾਨਾ ਦੇ ਰਿਹਾ ਗ੍ਰੀਨ ਬਾਕਸ ਦੇ ਵਿੱਚ ਸਬਸਿਡੀ।
ਉਹਦੇ ਨਾਲ ਮੁਕਾਬਲਾ ਕਰਾ ਰਿਹਾ। ਇੱਕ ਬੰਨੇ ਸਾਨੂੰ $298 ਅੱਜ ਦੀ ਡੇਟ ਵਿੱਚ ਮਿਲ ਰਹੇ ਆ ਸਬਸਿਡੀ ਦੇ ਵਿੱਚ। ਸਾਡਾ ਕਿਸਾਨ 5 ਏਕੜ ਵਾਲਾ 83-85% ਪੂਰੇ ਦੇਸ਼ ਵਿੱਚ, ਉਹਨਾਂ ਦਾ ਕਿਸਾਨ 400 ਕਿੱਲੇ ਤੋਂ ਲੈ ਕੇ 2000 ਕਿੱਲਿਆਂ ਤੱਕ ਵਾਲਾ। ਉਹਨਾਂ ਦੀ ਆਬਾਦੀ ਅਮਰੀਕਾ ਦੀ 2% ਤੇ ਯੂਰਪ ਦੀ 1.25% ਆਬਾਦੀ ਖੇਤੀ ਕਰ ਰਹੀ ਹੈ। ਸਾਡੀ 60% ਆਬਾਦੀ ਖੇਤੀ ਕਰ ਰਹੀ ਹੈ, ਮਜ਼ਦੂਰ ਪਾ ਲਓ 80%। ਉਹ ਕੀ ਮੁਕਾਬਲਾ ਸਾਡਾ ਵੀ ਉਹਨਾਂ ਨਾਲ, ਕੀ ਰੌਲਾ ਸਾਡਾ? ਤੋ ਇਸ ਕਰਕੇ WTO ਦੀਆਂ ਨੀਤੀਆਂ ਦਾ ਵਿਰੋਧ ਕਰ ਰਹੇ ਆ ਵੀ ਜਿਵੇਂ ਪੰਜਾਬੀ ਚ ਕਿਹਾ ਸੀ ਵੀ ਓਪਨ ਕਬੱਡੀ ਰੱਖ ਲਈ, ਇੱਕ ਪਹਿਲਵਾਨ 100 ਕਿਲੋ ਦਾ, ਸਾਡੇ ਵਾਲਾ ਪਹਿਲਵਾਨ 2 ਕਿਲੋ ਦਾ, ਆਂਦੇ ਮੁਕਾਬਲਾ ਕਰੋ। ਦੱਸੋ 2 ਕਿਲੋ ਵਾਲਾ ਦਾ ਮੁਕਾਬਲਾ ਹੈ 100 ਕਿਲੋ ਨਾ? ਤੁਸੀਂ ਆਪਣਾ ਤੇ ਜਾੜਾ ਕਰ ਲਿਆ। ਇਸ ਕਰਕੇ ਕਹਿ ਰਹੇ ਵੀ ਇਹ ਤੁਹਾਡੀ ਪਾਲਿਸੀ ਕਾਣੀ ਵੰਡ ਆ, ਤੁਹਾਡੀ ਪਾਲਿਸੀ ਕਾਰਪੋਰੇਟ ਘਰਾਣਿਆਂ ਨੂੰ ਮੁਨਾਫਾ ਦੇਣ ਵਾਸਤੇ ਆ। ਜਿਹੜੇ ਸੈਲੋ ਗੋਦਾਮ ਪੰਜਾਬ 'ਚ, ਦੇਸ਼ 'ਚ ਖੋਲੇ ਗਏ, ਉਹਦੇ ਪਿੱਛੇ ਅਗਲਿਆਂ ਦੀ ਨੀਤੀ ਸੀ ਵੀ ਇੱਕ ਵਾਰੀ WTO ਦੀਆਂ ਨੀਤੀਆਂ ਲਾਗੂ ਕਰ ਲਈਏ, ਮੰਡੀ ਸਰਕਾਰੀ ਖਤਮ ਕਰ ਦਈਏ, PDS ਵੀ ਖਤਮ ਕਰਨੀ ਹੈ, ਕਿਸੇ ਨੂੰ ਸਸਤਾ ਅਨਾਜ ਨਹੀਂ ਦੇਣਾ ਹੈਗਾ। ਇਹ ਦੋਵੇਂ ਚੀਜ਼ਾਂ ਫਿਰ ਮਰਜ਼ੀ ਨਾਲ ਮੰਡੀ ਚੋਂ ਖਰੀਦਾਂਗੇ, ਸਟੋਰਾਂ 'ਚ ਰੱਖਾਂਗੇ ਤੇ ਮਰਜ਼ੀ ਨਾਲ ਖਪਤਕਾਰਾਂ ਨੂੰ ਵੇਚਾਂਗੇ। ਜਿਹੜੀ ਮਜ਼ਦੂਰਾਂ 'ਚ ਗੱਲ ਲਿਆਂਦੇ ਵੀ ਮਹਿੰਗਾਈ ਆ ਜਾਣੀ ਨਾ, ਇਹੀ ਖੇਤੀ ਕਾਨੂੰਨ ਕਹਿੰਦੇ ਸੀ। ਇਹਨੂੰ ਕਹਿੰਦੇ ਆ ਖੁੱਲੀ ਮੰਡੀ। ਜਿਵੇਂ ਤੁਹਾਡੀਆਂ ਸਬਜ਼ੀਆਂ ਨੇ, ਚਾਹੇ ਗੋਭੀ ਆ, ਆਲੂ ਆ, ਟਮਾਟਰ ਆ, ਬਤਾਊ ਆ, ਫਲ ਆ, ਇਹਨਾਂ ਦੀ ਕੋਈ ਸਰਕਾਰੀ ਮੰਡੀ ਨਹੀਂ। ਮਰਜ਼ੀ ਆ ਚਾਰ ਪੈਸੇ ਦੇ ਦੇਣ, ਮਰਜ਼ੀ ਆ ਚਾਰ ਪੈਸੇ ਨਾ ਦੇਣ। ਇਹਨੂੰ ਕਹਿੰਦੇ ਖੁੱਲੀ ਮੰਡੀ। ਇਹ ਸਾਥੋਂ ਸਸਤੀਆਂ ਚੀਜ਼ਾਂ ਖਰੀਦਦੇ ਆ। ਆ ਤੁਸੀਂ ਵੇਖ ਲਓ ਹਿਮਾਚਲ ਦਾ ਸੇਬ, ਇੱਥੇ ਅਡਾਨੀ ਹੁਣੀ ਪਹੁੰਚੇ। ਇਹ ਛੋਟੇ ਵਪਾਰੀ ਸੀ ਸਾਡੇ, ਪਹਿਲੋਂ ਮਹਿੰਗਾ ਰੇਟ ਦੇ ਕੇ ਖਰੀਦ ਲਿਆ। ਜਦੋਂ ਛੋਟੇ ਵਪਾਰੀ ਖਤਮ ਹੋ ਗਏ, ਪੂਰੇ ਅੰਬਾਨੀ ਅਡਾਨੀ ਦੇ ਹੱਥ ਵਿੱਚ ਹਿਮਾਚਲ ਦਾ ਸੇਬ ਆ ਗਿਆ। ਉੱਥੋਂ ਤੋਂ ਲੈਂਦੇ ਆ 8 ਤੋਂ 14 ਰੁਪਏ ਕਿਲੋ, ਸਾਨੂੰ ਵੇਚਦੇ ਆ ਇੱਧਰ ਲਿਆ ਕੇ 100 ਰੁਪਏ। ਗ੍ਰੇਡਿੰਗ ਕਰਦੇ ਮੁੜ ਕੇ ਉਹਦੀ ਸੇਬ ਦੀ 50 ਤੋਂ ਥੱਲੇ ਸਾਨੂੰ ਮਿਲਦਾ ਨਹੀਂ ਹੈਗਾ। ਤੇ ਮੁਨਾਫਾ ਕੌਣ ਖਾ ਗਏ? ਅੰਬਾਨੀ ਅਡਾਨੀ। ਇਹਨੂੰ ਕਹਿੰਦੇ ਖੁੱਲੇ ਬਾਜ਼ਾਰ ਦੀ ਮੰਡੀ। ਐ ਲੁੱਟਿਆ ਕਰਨਗੇ ਕਿਸਾਨ ਕੋਲ ਚੀਜ਼ ਸਸਤੀ ਲਿਆ ਕਰਨਗੇ, ਸਟੋਰ ਕਰਨਗੇ ਤੇ ਆਮ ਖਪਤਕਾਰਾਂ ਨੂੰ ਮਹਿੰਗੀ ਚੀਜ਼ ਵਿੱਚ। ਇਹਨੂੰ ਖੁੱਲੀ ਮੰਡੀ ਕਹਿੰਦੇ ਆ। ਤੋ ਇਸ ਕਰਕੇ ਅੱਜ ਦੁਨੀਆ ਦੇ ਸਾਹਮਣੇ, ਕਿਸਾਨਾਂ ਮਜ਼ਦੂਰਾਂ ਦੇ ਸਾਹਮਣੇ ਇੱਕ ਵਿਚਾਰ ਰੱਖਿਆ ਵਾ ਵੀ ਆਹ WTO ਤੋਂ ਬਗੈਰ, ਲੜਿਆਂ ਤੋਂ ਬਗੈਰ, ਜਿਹੜੇ ਵਰਲਡ ਦੇ ਆਰਗੇਨਾਈਜੇਸ਼ਨ ਆ, ਸਾਡਾ ਖੇਤੀ ਸੈਕਟਰ ਮੁਨਾਫੇ ਚ ਆ ਨਹੀਂ ਸਕਦਾ ਹੈਗਾ। ਤੋਂ ਦੂਸਰੀ ਗੱਲ, ਆ ਅੰਦੋਲਨ 'ਚ ਅਸੀਂ ਖੜੇ ਆ, ਅੱਜ delhi ਦੀਆਂ ਸੜਕਾਂ ਨੱਚ ਰਹੀਆਂ ਨੇ, ਅੱਜ haryana ਦੀਆਂ ਸੜਕਾਂ ਤੇ ਕਿਸਾਨ ਨਿਕਲਿਆ, ਅੱਜ ਰਾਜਸਥਾਨ ਦੀਆਂ ਕਿਸਾਨਾਂ ਦੇ ਸੜਕਾਂ ਤੇ ਕਿਸਾਨ ਨਿਕਲ ਰਿਹਾ, ਦੇਸ਼ ਦੀਆਂ ਸੜਕਾਂ ਤੇ ਆਇਆ। ਇਹ ਅੰਦੋਲਨ ਗਾਂਹ ਤੁਰ ਰਿਹਾ। ਸਰਕਾਰ ਦੇ ਮੱਥੇ ਤੇ ਮੁੜਕਾ ਆ ਰਿਹਾ ਵੀ ਗੱਲ shambhu border ਦੀ ਨਹੀਂ, ਗੱਲ ਖਨੌਰੀ border ਦੀ ਨਹੀਂ, ਗੱਲ ਇਸ ਵੇਲੇ ਦੇਸ਼ ਦੀ ਹੋ ਰਹੀ ਹੈ। ਵੀ ਅਸੀਂ ਉਹ ਤਾਂ ਸੋਚਦੇ ਸੀ ਵੀ ਰੋਕ ਲਿਆ ਇਹਨਾਂ ਨੂੰ, punjab ਵੀ ਗਵਾ ਲਓ 13 ਸੀਟਾਂ, haryana ਦੀਆਂ 8 ਸੀਟਾਂ ਵੀ ਗਵਾ ਲਓ, ਹਿਮਾਚਲ ਵਾਲੀਆਂ 4 ਵੀ, ਆ 25 30 ਉੱਤਰ ਭਾਰਤ ਵਾਲੀਆਂ ਗਵਾ ਲਓ। ਹੁਣ ਉਹਨਾਂ ਨੂੰ ਲੱਗਦਾ ਵੀ ਸਾਡੀਆਂ 540 ਦੇ 40 ਦੇ ਉੱਤੇ ਸੇਕ ਪਹੁੰਚ ਰਿਹਾ ਹੈਗਾ। ਤੋ ਇਸ ਕਰਕੇ ਘਬਰਾਹਟ 'ਚ ਆ ਸਰਕਾਰ, ਸਰਕਾਰ ਦਬਾਅ 'ਚ ਆ ਪੂਰੀ ਤਰ੍ਹਾਂ, ਔਰ ਸਰਕਾਰ ਨੂੰ ਪਤਾ ਵਾ ਵੀ ਭਾਈ ਇਹ ਅੰਦੋਲਨ ਹੋਰ ਬੁਲੰਦੀਆਂ ਨੂੰ ਵਗਣਾ ਵਾ। ਇਸ ਅੰਦੋਲਨ ਦੇ ਵਿੱਚ ਲੱਖਾਂ ਦੀ ਗਿਣਤੀ ਨੇ ਟੱਪਣਾ ਹੈਗਾ ਵਾ। ਇਸ ਅੰਦੋਲਨ ਨੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨੀ ਹੈਗੀ ਆ। ਇਹ ਅੰਦੋਲਨ ਕੋਈ ਵੀ ਇਹੋ ਜੀ ਦੁਨੀਆ ਦੀ ਪਾਰਲੀਮੈਂਟ ਹੈ, ਤੁਸੀਂ ਦੇਖ ਲਿਓ, ਉਹਨਾਂ ਸਮਾਂ ਦੱਸੂਗਾ, ਜਿੱਥੇ ਪੰਜਾਬੀ ਹੋਣ ਉੱਥੇ ਦਾ ਮੁੱਦਾ ਨਾ ਗੱਜੂਗਾ। ਆਉਣ ਵਾਲੇ ਸਮੇਂ 'ਚ ਦੇਖਿਓ, ਵਿਰੋਧੀ ਧਿਰਾਂ ਨੂੰ ਮਜਬੂਰ ਹੋਣਾ ਪੈਣਾ, ਵਿਧਾਨ ਸਭਾ 'ਚ ਤੁਹਾਡੀਆਂ ਮੰਗਾਂ ਨੂੰ ਲੈ ਕੇ ਮਤੇ ਪਾਉਣੇ ਪੈਣੇ ਆ। ਆ ਭਗਵੰਤ ਮਾਨ ਚਲਾ ਰਿਹਾ ਹੈ 1 ਮਾਰਚ ਤੋਂ ਵਿਧਾਨ ਸਭਾ ਬਜਟ ਤੇ, ਦੇਖੋ ਇਹਦੀ ਕਿਹੜੇ ਭਾਅ ਵਿਕਦੀ ਉਹ। ਐ ਨਹੀਂ ਹੈਗਾ, ਅੰਦੋਲਨ ਗਾਂਹ ਜਾਊਗਾ, ਜਿੱਥੇ ਜਿੱਥੇ ਵੀ ਅਜਲਾਸ ਹੋਊਗਾ, ਕਿਉਂਕਿ ਇਸ ਵੇਲੇ ਪੂਰਾ ਗਰਮ ਹੈ ਅੰਦੋਲਨ ਦੇਸ਼ ਭਰ ਵਿੱਚ, ਹਰ ਵਿਰੋਧੀ ਧਿਰ ਇਹਦਾ ਲਾਹਾ ਖੱਟੂਗੀ। ਔਰ ਇਹ ਗੱਲ ਯਾਦ ਰੱਖਿਓ, ਸਿਆਸਤ ਦੇ ਵਿੱਚ ਜਿਹੜੀਆਂ ਵੀ ਪਾਰਲੀਮੈਂਟ ਚੋਣਾਂ ਲੜਦੀਆਂ ਪਾਰਟੀਆਂ ਨੇ, ਕੋਈ ਵੀ ਤੁਹਾਡੇ ਨਾਲ ਨਹੀਂ ਹੈਗੀ। ਇੱਕ ਆંકੜਾ ਇਹ ਆ ਵੀ ਮੋਦੀ ਜੀ ਹੁਣਾਂ ਪਿਛਲੇ 10 ਸਾਲਾਂ ਵਿੱਚ 14,57,000 ਕਰੋੜ ਰੁਪਈਆ ਕਾਰਪੋਰੇਟ ਦਾ ਰਾਈਟ ਆਫ NPA ਕਰਕੇ ਮਾਫ ਕੀਤਾ। ਉਹਨਾਂ ਲਈ ਕਾਨੂੰਨ ਅੱਡ ਨੇ। ਜੇ ਤੁਸੀਂ ਪਿਛਲੇ 20 ਸਾਲਾਂ ਦਾ ਲਾ ਲਓ, ਵਿੱਚੇ ਕਾਂਗਰਸ ਲੈ ਆਓ, ਤੇ ਉਹਨਾਂ ਸਾਲਾਂ ਵਿੱਚ 42 ਲੱਖ ਕਰੋੜ ਰੁਪਈਏ ਦਾ ਕਾਰਪੋਰੇਟ ਘਰਾਣਿਆਂ ਨੂੰ ਮਾਫੀਆਂ ਮਿਲੀਆਂ ਨੇ। ਤੇ ਤੁਸੀਂ ਦੋਵਾਂ ਸਰਕਾਰਾਂ ਨੂੰ ਜੇ ਦੇਖੋ ਤੇ ਘੱਟ ਕਿਸੇ ਨੇ ਵੀ ਨਹੀਂ ਲੈ ਰਿਹਾ। ਕੋਈ ਹਿੰਦੂਇਜ਼ਮ ਦੇ ਨਾਂ ਤੇ ਵੋਟਾਂ ਲੈ ਰਿਹਾ, ਕੋਈ ਪੰਥ ਦੇ ਨਾਂ ਤੇ ਵੋਟਾਂ ਲੈ ਰਿਹਾ, ਵੋਟਾਂ ਸਾਰੇ ਹੀ ਲੈਣਾ ਚਾਹੁੰਦੇ ਆ। ਕੋਈ ਸਕੂਲਾਂ ਵਿੱਦਿਆ ਦੇ ਨਾਂ ਤੇ, ਕੋਈ ਚੰਗੀ ਸਿੱਖਿਆ ਦੇ ਨਾਂ ਤੇ ਵੋਟਾਂ ਲੈ ਰਿਹਾ। ਹਰ ਇੱਕ ਦਾ ਏਜੰਡਾ ਆਪੋ ਆਪਣਾ ਵਾ। ਔਰ ਕਿਸੇ ਵੀ ਵਿਰੋਧੀ ਧਿਰ ਤੋਂ ਕਿੰਨੇ ਰਹਿ ਗਏ?
ਕਿਸੇ ਵੀ ਵਿਰੋਧੀ ਧਿਰ ਤੋਂ ਕੋਈ ਆਸ ਨਾ ਰੱਖਿਓ। ਇੱਕ ਜ਼ਰੂਰੀ ਬੇਨਤੀ, ਸਮਾਂ ਹੋ ਗਿਆ। ਇਹ 3:30 ਵਜੇ ਪੁਤਲੇ ਨੂੰ ਅੱਗ ਲਾਉਣੀ ਆਪਾਂ, ਔਰ ਜੇ ਅਸੀਂ ਸਾਰੇ ਜਾਵਾਂਗੇ, ਧਿਆਨ ਨਾਲ ਸੁਣਿਓ ਬਸ, ਅਜੇ ਧਿਆਨ ਨਾਲ। ਹਾਂ, ਜਿਹੜੇ ਵੀ ਆਗੂਆਂ ਨੇ ਤੈਅ ਕੀਤੀ ਟੀਮ, ਉਹ ਲਾਊਗੀ ਅੱਗ। ਜੇ ਇੱਥੇ ਬੈਠੇ ਰਹੀਏ ਤੇ ਮੈਂ ਇੱਥੇ ਖਲੋਤਾ ਰਹਿਣਾ ਤੁਹਾਡੇ ਲਾਗੇ।